ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਅਜਿਹੀ ਖਬਰ ਬਾਰੇ ਜਿਸ ਨੇ ਭਾਰਤੀ ਵਿਦਿਆਰਥੀਆਂ ਦੇ ਸੁਪਨਿਆਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਕੈਨੇਡਾ, ਉਹ ਦੇਸ਼ ਜਿੱਥੇ ਲੱਖਾਂ ਭਾਰਤੀ ਨੌਜਵਾਨ ਉੱਚ ਸਿੱਖਿਆ ਅਤੇ ਇੱਕ ਨਵੀਂ ਸ਼ੁਰੂਆਤ ਦਾ ਸੁਪਨਾ ਦੇਖਦੇ ਹਨ, ਨੇ ਇੱਕ ਵੱਡਾ ਝਟਕਾ ਦਿੱਤਾ ਹੈ। ਸਟੱਡੀ ਪਰਮਿਟਾਂ ਵਿੱਚ ਕਟੌਤੀ, ਸਖਤ ਨੀਤੀਆਂ ਅਤੇ ਇੱਕ ਅਜਿਹਾ ਰੁਖ ਜੋ ਦਿਲਾਂ ਨੂੰ ਤੋੜ ਰਿਹਾ ਹੈ। ਤਿਆਰ ਹੋ ਜਾਓ, ਕਿਉਂਕਿ ਅੱਜ ਅਸੀਂ ਤੁਹਾਨੂੰ ਵਿਸਥਾਰ ਨਾਲ ਦੱਸਾਂਗੇ ਕਿ canadaimmigration 'ਚ ਕੀ ਹੋ ਰਿਹਾ, ਕਿਉਂ ਬੱਚਿਆਂ ਦੇ ਵੀਜ਼ਾ ਨਹੀਂ ਲੱਗ ਰਹੇ। ਚਲੋ ਸ਼ੁਰੂ ਕਰੀਏ। ਇੱਕ ਪਲ ਲਈ ਕਲਪਨਾ ਕਰੋ, ਤੁਸੀਂ ਇੱਕ ਭਾਰਤੀ ਵਿਦਿਆਰਥੀ ਹੋ, ਪੰਜਾਬ, ਹਰਿਆਣਾ ਜਾਂ ਦਿੱਲੀ ਦੇ ਕਿਸੇ ਨਗਰ ਜਾਂ ਪਿੰਡ ਤੋਂ। ਤੁਹਾਡਾ ਸੁਪਨਾ ਹੈ ਕੈਨੇਡਾ ਵਿੱਚ ਪੜ੍ਹਨ ਦਾ, ਉੱਥੋਂ ਦੀਆਂ ਵਿਸ਼ਵ ਪੱਧਰੀ ਯੂਨੀਵਰਸਿਟੀਆਂ, ਇੱਕ ਸ਼ਾਨਦਾਰ ਜੀਵਨ ਸ਼ੈਲੀ ਅਤੇ ਇੱਕ ਅਜਿਹਾ ਮੌਕਾ ਜੋ ਤੁਹਾਡੀ ਜ਼ਿੰਦਗੀ ਬਦਲ ਸਕਦਾ ਹੈ। ਤੁਸੀਂ ਦਿਨ ਰਾਤ ਮਿਹਨਤ ਕੀਤੀ, ਆਈਲੈਟਸ ਦੀ ਤਿਆਰੀ ਕੀਤੀ, ਅਪਲਾਈ ਕੀਤਾ ਅਤੇ ਉਮੀਦ ਨਾਲ ਬੈਠੇ ਹੋ ਕਿ ਤੁਹਾਡਾ ਸਟੱਡੀ ਪਰਮਿਟ ਮਿਲ ਜਾਵੇ। ਪਰ ਇੱਕ ਦਿਨ ਖਬਰ ਆਉਂਦੀ ਹੈ, ਕੈਨੇਡਾ ਨੇ ਭਾਰਤੀ ਵਿਦਿਆਰਥੀਆਂ ਲਈ ਸਟੱਡੀ ਪਰਮਿਟਾਂ ਵਿੱਚ 31% ਦੀ ਵੱਡੀ ਕਟੌਤੀ ਕਰ ਦਿੱਤੀ ਹੈ। ਹਾਂ ਦੋਸਤੋ, ਇਹ ਸੱਚ ਹੈ। ਇਸ ਸਾਲ ਜਨਵਰੀ ਤੋਂ ਮਾਰਚ ਪਹਿਲੀ ਤਿਮਾਹੀ ਵਿੱਚ ਸਿਰਫ 30,640 ਭਾਰਤੀ ਵਿਦਿਆਰਥੀਆਂ ਨੂੰ ਸਟੱਡੀ ਪਰਮਿਟ ਮਿਲੇ। ਪਿਛਲੇ ਸਾਲ ਇਸੇ ਸਮੇਂ ਇਹ ਗਿਣਤੀ ਸੀ 34,295। ਇਹ ਗਿਰਾਵਟ ਦਿਲ ਨੂੰ ਦੁਖੀ ਕਰਦੀ ਹੈ ਨਾ? ਪਰ ਇਹ ਸਿਰਫ ਸ਼ੁਰੂਆਤ ਹੈ। ਇਹ ਸਿਰਫ ਭਾਰਤੀ ਵਿਦਿਆਰਥੀਆਂ ਦੀ ਕਹਾਣੀ ਨਹੀਂ। ਕੈਨੇਡਾ ਨੇ ਪੂਰੀ ਦੁਨੀਆ ਤੋਂ ਆਉਣ ਵਾਲੇ ਵਿਦਿਆਰਥੀਆਂ ਤੇ ਨਜ਼ਰ ਰੱਖਣੀ ਸ਼ੁਰੂ ਕਰ ਦਿੱਤੀ ਹੈ। ਪਿਛਲੇ ਸਾਲ ਪਹਿਲੀ ਤਿਮਾਹੀ ਵਿੱਚ 1,21,070 ਸਟੱਡੀ ਪਰਮਿਟ ਜਾਰੀ ਹੋਏ ਸਨ, ਪਰ ਇਸ ਸਾਲ ਇਹ ਅੰਕੜਾ ਘਟ ਕੇ 90,015 ਤੇ ਆ ਗਿਆ। ਮਾਹਿਰ ਚੀਕਦੇ ਹਨ, ਇਹ ਗਿਰਾਵਟ ਹੋਰ ਵੀ ਡੂੰਘੀ ਹੋ ਸਕਦੀ ਹੈ। ਪਰ ਸਵਾਲ ਇਹ ਹੈ, ਇਸ ਦੇ ਪਿੱਛੇ ਕਾਰਨ ਕੀ ਹੈ? ਕੈਨੇਡੀਅਨ ਸਰਕਾਰ ਨੇ ਸਖਤ ਰੁਖ ਕਿਉਂ ਅਖਤਿਆਰ ਕੀਤਾ? ਆਓ ਇਸ ਰਹੱਸ ਨੂੰ ਖੋਲ੍ਹੀਏ। 3 ਸਾਲ ਪਹਿਲਾਂ ਸੰਨ 2023 ਵਿੱਚ ਕੈਨੇਡਾ ਨੇ 6,21,155 ਸਟੱਡੀ ਪਰਮਿਟ ਜਾਰੀ ਕੀਤੇ, ਜਿਨ੍ਹਾਂ ਵਿੱਚੋਂ 2,78,050 ਭਾਰਤੀ ਵਿਦਿਆਰਥੀਆਂ ਲਈ ਸਨ। ਪਰ ਸੰਨ 2024 ਵਿੱਚ ਇਹ ਗਿਣਤੀ ਘਟ ਕੇ 5,16,275 ਹੋ ਗਈ ਅਤੇ ਭਾਰਤੀਆਂ ਲਈ 1,38,465। ਇਹ ਬਦਲਾਅ ਕਿਉਂ? ਕਿਉਂਕਿ ਸਰਕਾਰ ਨੂੰ ਲੱਗਦਾ ਹੈ ਕਿ ਤੇਜ਼ੀ ਨਾਲ ਵੱਧਦੀ ਆਬਾਦੀ, ਰਿਹਾਇਸ਼ ਦੀ ਘਾਟ ਅਤੇ ਸਿਹਤ ਤੇ ਆਵਾਜਾਈ ਤੇ ਦਬਾਅ ਨੂੰ ਕੰਟਰੋਲ ਕਰਨਾ ਜ਼ਰੂਰੀ ਹੈ। 3 ਸਾਲ ਦੇ ਅਖੀਰ ਵਿੱਚ, ਸੰਨ 2023 ਦੇ ਆਖਰੀ ਮਹੀਨਿਆਂ ਤੋਂ ਕੈਨੇਡੀਅਨ ਸਰਕਾਰ ਨੇ ਸਖਤ ਕਦਮ ਚੁੱਕਣੇ ਸ਼ੁਰੂ ਕਰ ਦਿੱਤੇ। ਇਸ ਦੀ ਅਗਵਾਈ ਕਰ ਰਹੀ ਸੀ ਇੱਕ ਨਵੀਂ ਸੋਚ ਅਸਥਾਈ ਨਿਵਾਸੀਆਂ ਨੂੰ ਕੰਟਰੋਲ ਕਰਨ ਦੀ। ਅਤੇ ਫਿਰ 28 ਅਪ੍ਰੈਲ ਸੰਨ 2005 ਨੂੰ ਸੰਘੀ ਚੋਣਾਂ ਹੋਈਆਂ। ਪ੍ਰਧਾਨ ਮੰਤਰੀ ਮਾਰਕ ਕਾਰਨੀ ਵਾਪਸ ਸੱਤਾ ਵਿੱਚ ਆਏ ਅਤੇ ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ। ਉਹਨਾਂ ਕਿਹਾ, ਸੰਨ 2007 ਤੱਕ ਅੰਤਰਰਾਸ਼ਟਰੀ ਵਿਦਿਆਰਥੀਆਂ ਅਤੇ ਵਿਦੇਸ਼ੀ ਕਾਮਿਆਂ ਸਮੇਤ ਅਸਥਾਈ ਨਿਵਾਸੀਆਂ ਦੀ ਗਿਣਤੀ ਦੇਸ਼ ਦੀ ਕੁੱਲ ਆਬਾਦੀ ਦੇ 5% ਤੋਂ ਵੱਧ ਨਹੀਂ ਹੋਵੇਗੀ। ਇਹ ਸੁਣ ਕੇ ਲੱਖਾਂ ਵਿਦਿਆਰਥੀਆਂ ਦੇ ਦਿਲ ਡੁੱਬ ਗਏ। ਕੀ ਇਸ ਸਖਤ ਰੁਖ ਵਿੱਚ ਕੋਈ ਢਿੱਲ ਹੋਵੇਗੀ?
ਮਾਰਕ ਕਾਰਨੀ ਦਾ ਜਵਾਬ ਸਾਫ਼ ਹੈ, ਨਹੀਂ। ਇਹ ਨੀਤੀਆਂ ਇੱਕ ਤੂਫਾਨ ਵਾਂਗ ਆਈਆਂ ਹਨ ਅਤੇ ਭਾਰਤੀ ਨੌਜਵਾਨਾਂ ਦੇ ਸੁਪਨਿਆਂ ਤੇ ਗਰਜ ਰਹੀਆਂ ਹਨ। ਚੱਲੋ ਹੁਣ ਅੰਕੜਿਆਂ ਦੀ ਡੂੰਘਾਈ ਵਿੱਚ ਜਾਈਏ। 18 ਸਤੰਬਰ ਸੰਨ 2024 ਨੂੰ IRCC, immigration, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ ਨੇ ਐਲਾਨ ਕੀਤਾ ਕਿ ਸੰਨ 2005 ਲਈ ਸਟੱਡੀ ਪਰਮਿਟਾਂ ਦੀ ਸੀਮਾ 4,37,000 ਹੋਵੇਗੀ। ਇਹ ਪਿਛਲੇ ਸਾਲ ਦੇ ਟੀਚੇ 4,50,000 ਤੋਂ ਕਾਫੀ ਘੱਟ ਹੈ ਅਤੇ ਇਹ ਸਥਿਰ ਅੰਕੜਾ ਸੰਨ 2006 ਲਈ ਵੀ ਲਾਗੂ ਹੋਵੇਗਾ। ਪਰ ਇਹ ਸਭ ਨਹੀਂ। 1 ਜਨਵਰੀ ਸੰਨ 2024 ਤੋਂ ਸਰਕਾਰ ਨੇ ਵਿੱਤੀ ਯੋਗਤਾ ਦੀਆਂ ਸ਼ਰਤਾਂ ਨੂੰ ਵੀ ਸਖਤ ਕਰ ਦਿੱਤਾ। ਪਹਿਲਾਂ ਇੱਕ ਵਿਦਿਆਰਥੀ ਨੂੰ 10,000 ਕੈਨੇਡੀਅਨ ਡਾਲਰ, ਲਗਭਗ 6,14,000 ਰੁਪਏ ਦਿਖਾਉਣੇ ਪੈਂਦੇ ਸਨ, ਪਰ ਹੁਣ 20,630 5 ਕੈਨੇਡੀਅਨ ਡਾਲਰ, ਲਗਭਗ 12 ਲੱਖ 7 ਲੱਖ ਰੁਪਏ। ਇਹ ਇੱਕ ਵੱਡਾ ਬੋਝ ਹੈ ਨਾ? ਪਰ ਇੱਕ ਪਲ ਠਹਿਰੋ, ਸਾਰਾ ਕੁਝ ਖਤਮ ਨਹੀਂ ਹੋਇਆ। ਕੈਨੇਡਾ ਅਮਰੀਕਾ ਦੇ ਗੋਲਡਨ ਡੋਮ ਪ੍ਰੋਗਰਾਮ ਵਿੱਚ ਸ਼ਾਮਲ ਹੋਣ ਲਈ ਉਤਸੁਕ ਹੈ। ਇਹ ਕੀ ਹੈ? ਇਸ ਬਾਰੇ ਹੋਰ ਜਾਣਕਾਰੀ ਲਈ ਸਾਡੇ ਅਗਲੇ ਵੀਡੀਓ ਦਾ ਇੰਤਜ਼ਾਰ ਕਰੋ। ਪਰ ਫਿਲਹਾਲ ਭਾਰਤੀ ਵਿਦਿਆਰਥੀਆਂ ਲਈ ਰਾਹ ਮੁਸ਼ਕਲ ਹੈ। ਕੀ ਤੁਸੀਂ ਅਜੇ ਵੀ ਕੈਨੇਡਾ ਦਾ ਸੁਪਨਾ ਦੇਖ ਰਹੇ ਹੋ? ਕੀ ਇਹ ਨਵੀਆਂ ਨੀਤੀਆਂ ਤੁਹਾਡੇ ਇਰਾਦਿਆਂ ਨੂੰ ਬਦਲਣਗੀਆਂ? ਦੋਸਤੋ, ਇਹ ਸੀ ਕੈਨੇਡਾ ਦੀ ਸਟੱਡੀ ਪਰਮਿਟ ਕਹਾਣੀ, ਇੱਕ ਅਜਿਹਾ ਝਟਕਾ ਜਿਸ ਨੇ ਲੱਖਾਂ ਸੁਪਨਿਆਂ ਨੂੰ ਹਿਲਾ ਦਿੱਤਾ। ਆਪਣੇ ਵਿਚਾਰ ਕਮੈਂਟਸ ਵਿੱਚ ਸਾਂਝੇ ਕਰੋ। ਕੀ ਤੁਸੀਂ ਸੋਚਦੇ ਹੋ ਕਿ ਇਹ ਨੀਤੀਆਂ ਠੀਕ ਹਨ ਜਾਂ ਇਸ ਨਾਲ ਭਾਰਤੀ ਨੌਜਵਾਨਾਂ ਨੂੰ ਨੁਕਸਾਨ ਹੋ ਰਿਹਾ ਹੈ? ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਓ ਤਾਂ ਜੋ ਤੁਹਾਨੂੰ ਅਜਿਹੀਆਂ ਅਹਿਮ ਖਬਰਾਂ ਦੀ ਅਪਡੇਟ ਮਿਲਦੀ ਰਹੇ। ਮਿਲਦੇ ਹਾਂ ਅਗਲੇ ਵੀਡੀਓ ਵਿੱਚ। ਧੰਨਵਾਦ।